ਸਫਾ ਦੀ ਨਹੀਂ ਜੀ ਇਹ ਸੱਚਾਈ ਗੱਲ ਹੈ ਕੋਈ ਰੈਲੀ ਨਹੀਂ ਹੈ ਇਹਦੇ ਸ਼ਾਮ ਨੂੰ ਇਹਨਾਂ ਦਾ ਸਨਾਹ ਲੱਗਾ ਵੀ ਮੈਂ ਆ ਰਿਹਾ ਆਂ ਵਾ ਪ੍ਰੋਗਰਾਮ ਜਿਹੜੇ ਯੂਥ ਦੇ ਜਿਹੜੇ ਮੇਨ ਮੇਨ ਮੋਤਵਾਰ ਨੇ ਸਾਰਿਆਂ ਨੂੰ ਬੁਲਾ ਕੇ ਮੇਰੇ ਰੂਬਰੂ ਕਰਾਓ ਕਿਉਂਕਿ ਮੇਰੀ ਜਾਣ ਪਛਾਣ ਹੋ ਜਾਵੇ ਤੇ ਮੈਂ ਤਾਂ ਸੁਖਵਾਬ ਆ ਕੇ ਵੇਖ ਕੇ ਹੈਰਾਨ ਆ ਵੀ ਮੈਨੂੰ ਦੇਖ ਵੀ ਚਲੋ ਆਪਾਂ 50 100 ਬੰਦੇ ਦਾ ਇਹਨਾਂ ਨੇ ਕੀਤਾ ਹੋਊਗਾ ਅਰੇਂਜ ਪਰ ਇੱਥੇ ਆ ਕੇ ਪਤਾ ਲੱਗਾ ਇਹਨਾਂ ਨੇ ਤੇ ਵਾਟੀ ਕੱਢਦੇ ਸੋ ਕਹਿਣ ਦਾ ਭਾਵ ਇਹ ਲੋਕ ਪਾਰਟੀ ਨੂੰ ਪਿਆਰ ਕਰਦੇ ਨੇ ਨੌਜਵਾਨ ਵੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ ਮੈਂ ਸ਼ਾਬਾਸ਼ ਦਿੰਦਾ ਜੀ ਕਿਸ ਤਰੀਕੇ ਨਾਲ ਵੀ ਕੇਜਲਵਾ ਨੂੰ ਚੇਂਜ ਕਰ ਕਿਸ ਤਰ੍ਹਾਂ ਲਗਾਤਾਰ ਭਾਜੀਪੀ ਨੂੰ ਜਾਣਨ ਲੱਗਾ ਕਿਦਾਂ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਤੇ ਆਪਣੇ ਨਾਲ ਦੇ ਕਰਪਟ ਨੇ ਉਹਨਾਂ ਨੂੰ ਤੇ ਕਹਿੰਦੇ ਨੇ ਵੀ ਇਹ ਤੇ ਸਾਡੇ ਨੇ ਦੀ ਇਹਨਾਂ ਨੂੰ ਖੁੱਲੀ ਛੁੱਟੀ ਆ ਹੁਣ ਜਿਨ੍ਹਾਂ ਤੇ ਹੱਲੇ ਕੋਈ ਦੋਸ਼ ਸਾਬਤ ਨਹੀਂ ਹੋਇਆ ਉਹਨਾਂ ਨੂੰ ਚੁੱਕ ਕੇ ਜੇਲ੍ਹ ਚ ਭੇਜਣਾ ਜੇ ਮਨੀਸ਼ ਸ਼ਿਸ਼ੋਦੀਆ ਜਿਹਦੇ ਆਪਾਂ ਕਹਿਣ ਤੇ ਆਪਾਂ ਕਹਿ ਸਕਦੇ ਆ ਵੀ ਜੇ ਉਹਨਾਂ ਨੂੰ ਜੇਲ੍ਹ ਚ ਭੇਜਿਆ ਕਿ ਉਹਨਾਂ ਤੇ ਦੋਸ਼ ਸਾਬਤ ਹੋ ਗਏ ਜਾਂ ਦੋਸ਼ ਹਲੇ ਸਾਬਤ ਨਹੀਂ ਹੋਏ ਇਹਨਾਂ ਦਾ ਅਰੈਸਟ ਕਰਨਾ ਬਣਦਾ ਹੀ ਨਹੀਂ ਸੀ ਪਰ ਮੈਂ ਤੁਹਾਨੂੰ ਅੱਗੇ ਵੀ ਦੱਸਣਾ ਚਾਹਣਾ ਸਿਰਫ ਤੇ ਸਿਰਫ ਮੋਦੀ ਰਾਹੁਲ ਗਾਂਧੀ ਸੋਨੀਆਂ ਤੋਂ ਨਹੀਂ ਡਰਦਾ ਉਹ ਅਰਵਿੰਦ ਕੇਜਰੀਵਾਲ ਤੋਂ ਡਰਦਾ ਹੈ ਕਿਉਂਕਿ ਉਹਨੂੰ ਪਤਾ ਹੈ ਪਹਿਲਾਂ ਦਿੱਲੀ ਜਿੱਤੇ ਫਿਰ ਪੰਜਾਬ ਜਿੱਤੇ ਪਰ ਜਦੋਂ ਦਾ ਚੰਡੀਗੜ੍ਹ ਚ ਆਪਣਾ ਝਾੜੂ ਦਾ ਮੇਰ ਬਹਿ ਗਿਆ ਆਮ ਆਦਮੀ ਪਾਰਟੀ ਦਾ ਉਦੋਂ ਦਾ ਉਹਨਾਂ ਨੂੰ ਲੱਗਾ ਵੀ ਇਹ ਦਿਨ-ਪ੍ਰਤੀ ਦਿਨ ਤਾਂ ਉੱਚਦੇ ਆ ਰਿਹਾ ਇਹਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਪੰਜਾਬ ਇਹ ਹਿੰਦੁਸਤਾਨ ਸਾਡਾ ਦੇਸ਼ ਆ ਜਿੰਨਾ ਅੱਜ ਤੱਕ ਇੱਥੇ ਤੇ ਗੋਰੇ ਆ ਕੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋ ਨਹੀਂ ਦੱਬੇ ਇਹ ਤੇ ਫਿਰ ਆਪਣੇ ਦਬਾਉਂਦੇ ਨੇ ਇਹ ਕਿਹੜੀ ਗੱਲ ਆ ਕੋਈ ਗੱਲ ਨਹੀਂ ਜਿਲੰਦਰ ਜੀ ਆਪ ਵੀ ਚੱਟਦਾ ਰਿਹਾ ਸੋਹਣ ਵਾਲੇ ਕਹਿੰਦੇ ਸਰ ਵੀ ਬਟਾ ਜੱਟ ਕਰੋ ਦੇਖੋ ਜੀ ਮੈਂ ਇੱਕ ਗੱਲ ਕਹੂੰਗਾ ਜਿਹੜੇ ਤੇ ਦਲ ਬਦਲਦੇ ਨੇ ਜਿਹੜੇ ਬਦਲਦੇ ਨੇ ਲੈਣਾ ਵਾ ਲੋਕਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਇਹ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਨਾ ਉਹਨਾਂ ਦਾ ਫਾਇਦਾ ਲੈਂਦੇ ਸੋ ਕਹਿਣ ਦਾ ਭਾਵ ਇਹਨਾਂ ਤੋਂ ਪ੍ਰੇਜ ਰੱਖਣ ਕੱਲ ਨੂੰ ਟਿਕਟ ਲੈ ਕੇ ਆਉਣ ਨਾ ਲੋਕ ਮੂਹਨੋਂ ਉਹਨਾਂ ਨੂੰ ਪਤਾ ਹੈ ਵੀ ਪਹਿਲਾਂ ਵੋਟਾਂ ਪਾਈਆਂ ਨੇ ਜਦੋਂ ਪਹਿਲਾਂ ਤੁਸੀਂ ਕਦਰ ਨਹੀਂ ਕੀਤੀ ਤੇ ਗਾਂ ਕਰ ਲੈਣਗੇ ਸੋ ਕਹਿਣ ਦਾ ਭਾਵ ਇੱਕ ਵਿਸ਼ਵਾਸ ਹੁੰਦਾ ਐਸੇ ਹੱਥ ਕੰਡੇ ਕਈ ਸਰਕਾਰਾਂ ਅਪਣਾਉਂਦੀਆਂ ਨੇ ਕਈ ਕਰਦੇ ਨੇ ਸੋ ਕਹਿਣ ਦਾ ਭਾਵ ਮੁੱਲ ਖਲੋਤਿਆਂ ਦਾ ਨਹੀਂ ਮੈਂ ਬਹੁਤ ਪਾਕਨੈਸ਼ਨ ਆ ਫਿਰ ਉਹ ਜੁਆਇਨ ਕਰਾ ਲਈ ਪਰ ਬਹੁਤ ਫਾਇਦਾ ਆ ਦੇਖੋ ਜੀ ਮੈਨੂੰ ਇੱਕ ਗੱਲ ਮੈਂ ਪੁੱਛਣਾ ਚਾਹਨਾ ਆ ਸਾਡੇ ਮੇਰੇ ਬਟਾਲੇ ਸ਼ਹਿਰ ਤੋਂ ਵੀ ਬੜੇ ਭਾਜਪਾ ਵਾਲੇ ਵਿਚਾਰੇ ਪਰਾਣੇ ਚੱਲੇ ਮੈਂ ਛੋਟਾ ਸੀ ਮੈਂ ਵੇਖਿਆ ਦਰੀਆਂ ਵਛੁੰਦੇ ਆ ਉਹਨਾਂ ਨੂੰ ਅੱਜ ਉਹਨਾਂ ਦੀ ਕੀ ਕਦਰ ਹੈ ਇਹਦਾ ਮਤਲਬ ਹੈ ਪੈਰਾਸ਼ੂਟ ਤੋਂ ਜਿਹੜਾ ਆ ਗਿਆ ਉਹਨਾਂ ਦਾ ਤੇ ਕੋਈ ਮੁੱਲ ਉਹ ਅੱਜ ਉਸ ਸਮੇਂ ਨੂੰ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਿਹਾ ਵੀ ਯਾਰ ਅਸੀਂ ਇਸ ਪਾਰਟੀ ਕਰਕੇ ਸੇਵਾ ਕਰ ਰਹੇ ਹਾਂ ਉਹਨਾਂ ਦੀ ਕਦਰ ਕੀ ਆ ਮੈਂ ਮਾਣ ਕਰਦਾ ਇਸ ਗੱਲ ਨੂੰ ਸਾਡੀ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਖੜਾ ਕਰਦੀ ਆ ਜਿਵੇਂ ਤੁਹਾਨੂੰ ਸ਼ੇਰ ਸਿੰਘ ਖੜੀ ਕਲਸੀ ਦੇ ਨਾਮ ਹੂ ਦੇ ਵਿੱਚ ਅੱਗੇ ਨੂੰ ਬੋਲ ਰਿਹਾ ਟਿਕਟ ਮਿਲ ਗਈ ਚੌਂਗੜ ਦੇ ਪਿਆਰ ਦੇਖੋ ਜੀ ਇਹ ਸਾਡੀ ਪਾਰਟੀ ਸਾਡੀ ਪਾਰਟੀ ਦਾ ਪ੍ਰੋਟੋਕੋਲ ਆ ਜਿੱਥੇ ਸਾਨੂੰ ਖੜਾ ਕਰੋਗੀ ਅਸੀਂ ਸਿਰ ਮਤੇ ਸਾਡੀ ਦੇ ਔਕਾਤ ਸਰਪੰਚ ਬਣਨ ਦੀ ਨਹੀਂ ਪਾਰਟੀ ਨੇ ਟਿਕਟ ਦਿੱਤੀ ਬਟਾਲੇ ਵਾਲਿਆਂ ਨੇ ਜਿਤਾ ਕੇ ਗਾਂ ਕੀਤਾ ਸੋ ਕਹਿਣ ਦਾ ਭਾਵ ਇਹ ਮੇਰੇ ਹਲਕੇ ਦਾ ਮਾਣ ਹੈ ਜਿੱਥੇ-ਜਿੱਥੇ ਮੈਨੂੰ ਤੋੜਨਗੇ ਮੈਨੂੰ ਇਹ ਹੈ ਜੇ ਕੱਲ ਨੂੰ ਮੇਰੀ ਦਿੱਲੀ ਡਿਊਟੀ ਲਾ ਦਿੰਦੇ ਜੇ ਮੈਨੂੰ ਜਿਤਾ ਕੇ ਤੋੜ ਦਿਆ ਤਾਂ ਫਿਰ ਇਸੇ ਜ਼ਿਲ੍ਹੇ ਗਰਦਾਸਪੁਰ ਦੀ ਇਸੇ ਬਟਾਲੇ ਦੀ ਆਵਾਜ਼ ਦਿੱਲੀ ਚੁੱਕਾਂਗੇ ਜਿਤਨਾ ਹੁਣ ਬਟਾਲੇ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਚ ਚੁੱਕਦੇ ਆ ਜੋ ਪਾਰਟੀ ਨੂੰ ਮਨਜ਼ੂਰ ਹੋਊਗਾ ਉਹ ਸਿਰ ਮੱਥੇ ਮਨਜ਼ੂਰ ਚਲੋ ਜੇ ਚੱਲਦਾ ਮੈਂ ਆਪਣੇ ਆਪ ਨੂੰ ਵਡ ਭਾਗਾ ਸਮਝਦਾ ਹਾਂ ਵੀ ਮੈਨੂੰ ਜ਼ਿਲ੍ਹੇ ਗਰਦਾਸਪੁਰ ਵਾਲੇ ਲੋਕ ਸਭਾ ਗਰਦਾਸਪੁਰ ਵਾਲੇ ਇੰਨਾ ਕਿ ਤੇ ਚਲੋ ਸਮਝਦੇ ਆ ਵੀ ਚਲੋ ਸਾਡਾ ਮੁੰਡਾ ਤਰੱਕੀ ਕਰ ਗਿਆ ਠੀਕ ਹੈ ਉਹਦਾ ਨਾਮ ਵੱਧ ਗਿਆ ਥੈਂਕ ਯੂ ਜੀ ਸਭ ਤੋਂ ਪਹਿਲਾਂ ਪਾਰਟੀ ਨੇ ਮੈਨੂੰ ਪੰਜਾਬ ਪ੍ਰਧਾਨ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਇਹੀ ਮਕਸਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਲਾਮਬੰਦ ਕਰਨਾ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਪਹਿਲੀ ਮੁਲਾਕਾਤ ਜਿਹੜੀ ਆ ਇੱਕ ਮਿਲਣੀ ਯੂਥ ਮਿਲਣੀ ਜਿਹੜੀ ਉਹ ਕੀਤੀ ਗਈ ਹੈ ਸਾਡੇ ਜਿੰਨੇ ਵੀ ਗਰਦਾਸਪੁਰ ਜ਼ਿਲ੍ਹੇ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਬਟਾਲੇ ਦੇ ਜਿਹੜੇ ਕੋਆਰਡੀਨੇਟਰ ਨੇ ਤੇ ਬਾਕੀ ਜਿਹੜੇ ਸਾਡੇ ਅਹੁਦੇਦਾਰ ਨੇ ਉਹਨਾਂ ਨਾਲ ਅੱਜ ਜਿਹੜੀ ਮਿਲਣੀ ਉਹਨੂੰ ਲੈ ਕੇ ਅੱਜ ਸਾਡੀ ਮੁਲਾਕਾਤ ਹੋਇਆ ਕਿ 24 49 ਸਿੱਧਰੀ ਪੰਚ ਟਿਕਟ ਬਣਾ। ਬਹੁਤ ਜਲਦ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਛੇਤੀ ਅਸੀਂ ਜਿਹੜੀਆਂ ਉਹ ਟਿਕਟਾਂ ਬਾਕੀ ਵੀ ਅਨਾਉਂਸ ਕਰ ਦੇਵਾਂਗੇ ਵੇਖੋ ਅਸੀਂ ਦੋ ਪਾਰਟੀ ਜਿਹਨੇ ਸਭ ਤੋਂ ਪਹਿਲਾਂ ਅਨਾਉਂਸ ਕੀਤੀਆਂ ਨੇ ਸਗੋਂ ਅਹੀਂ ਮੈਨੂੰ ਲੱਗਦਾ ਸਾਡੀ ਪਾਰਟੀ ਸਾਰਾ ਹੈ ਯੂਥ ਹੈ ਮੈਂ ਵੀ ਯੂਥ ਚੋਂ ਆਇਆ ਮੈਨੂੰ ਐਮਐਲਏ ਬਣਾਇਆ ਇਹ ਯੂਥ ਚੋਂ ਆਇਆ ਇਹਨਾਂ ਨੂੰ ਐਮਐਲਏ ਬਣਾਇਆ ਨਰਿੰਦਰ ਕੌਰ ਭਰਾ ਜਿਹੜੀ ਹੈ ਉਹ ਯੂਥ ਚੋਂ ਆਈ ਨਹੀਂ ਐਮਪੀ ਚ ਵੀ ਯੂਥ ਦਾ ਕੋਟਾ ਸਾਡੇ ਲਾਲਜੀਤ ਭੁੱਲਰ ਨੇ ਦੇਖੋ ਪਹਿਲਾਂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਤੇ ਹੁਣ ਉਹ ਪਹਿਲਾਂ ਐਮਐਲਏ ਦੀ ਵੀ ਟਿਕਟ ਮਿਲੀ ਹੁਣ ਮੰਤਰੀ ਵੀ ਸੀ ਤੇ ਉਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ ਸੋ ਆਵਾਦੀ ਪਾਰਟੀ ਜਿਹੜੀ ਹੈ ਉਹ ਹੈ ਹੀ ਯੂਥ ਦੇ ਵਿੱਚੋਂ ਨਿਕਲੀ ਹੈ ਤੇ ਨੌਜਵਾਨਾਂ ਬਹੁਤ ਸਾਥ ਦਿੰਦਾ ਹੈ ਤੇ ਵੱਡਾ ਕੋਟਾ ਇਸ ਜਿਹੜਾ ਪਾਰਟੀ ਦੇ ਫੇਰ ਬਦਲਣਾ ਚਾਹੇ ਤੁਹਾਡੀ ਪਾਰਟੀ ਆ ਕਾਂਗਰਸ ਆ ਇਹੋ ਨਹੀਂ ਪਾਰਟੀਆਂ ਦੇ ਨੂੰ ਫੇਰ ਬਦਲ ਰਹੇ ਇਹਨਾਂ ਨੂੰ ਆ ਦੇਖੋ ਸਮੁੰਦਰਾਂ ਦੇ ਵਿੱਚ ਹਲਚਲਾਂ ਹੋਣੀਆਂ ਤੇ ਹੁੰਦੀਆਂ ਰਹਿਣਗੀਆਂ ਪਰ ਸਮੁੰਦਰ ਕਦੇ ਖਤਮ ਨਹੀਂ ਹੁੰਦੇ ਲਹਿਰਾਂ ਉੱਠਦੀਆਂ ਨੇ ਲਹਿਰਾਂ ਬੈਂਦੀਆਂ ਨੇ ਤੂਫਾਨ ਸੁਨਾਮੀਆਂ ਚੱਲਦੀਆਂ ਨੇ ਇਹ ਸਮੁੰਦਰਾਂ ਦਾ ਇੱਕ ਨਿਯਮ ਹੈ ਤੇ ਕੁਦਰਤ ਦਾ ਇੱਕ ਨਿਯਮ ਹੈ ਤੇ ਉਵੇਂ ਹੀ ਇਹ ਪਾਰਟੀਆਂ ਦੇ ਨਿਯਮ ਆ ਕੋਈ ਆਈ ਜਾਣਾ ਕੋਈ ਜਾਈ ਜਾਣਾ ਤੇ ਐਵੇਂ ਚੱਲਦਾ ਰਹਿਣਾ ਆ ਦੇਖੋ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਇੱਕ ਸੋਚ ਹੈ ਜਿਹੜਾ ਤਾਂ ਇਹਦੇ ਨਾਲ ਚੱਲੇਗਾ ਤਾਂ ਉਹਨੇ ਵਧਣਾ ਹੈ ਫੁੱਲਣਾ ਹੈ ਤਾਂ ਸਾਡੇ ਸਮਾਜ ਦਾ ਵੀ ਭਲਾ ਹੋਣਾ ਤੇ ਕੱਲ ਮਾਨ ਸਾਹਿਬ ਨੇ ਬਾਕੀ ਪੋਸਟ ਪਾਈ ਦਿੱਤੀ ਕਿ ਆਪਣੀ ਵੱਲੋਂ ਤਾਂ ਵੱਡੇ ਘਰ ਨੂੰ ਜਾਣਦੇ ਆ ਪਰ ਉੱਥੇ ਜਾ ਕੇ ਫਿਰ ਕੰਮ ਹੋ ਜਾਂਦਾ ਹਾਂ ਜੀ ਸਤਿ ਸ੍ਰੀ ਅਕਾਲ ਜੀ ਸਾਹਿਬ ਜੀ ਆ ਦੇਖੋ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਲੋਕਾਂ ਨੇ ਕਰਤਾ ਹੈ ਮਤਲਬ ਜਿੱਦਾਂ ਸਾਨੂੰ 92 ਸੀਟਾਂ ਦੇ ਕੇ ਲੈ ਕੇ ਆਂਦਾ ਲੋਕਾਂ ਨੇ ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਦਾ ਇਕੱਲਾ ਕਾਲੀ ਦਲ ਇਕੱਲਾ ਕਾਂਗਰਸ ਨਹੀਂ ਕਾਲੀ ਦਲ ਦਾ ਵੀ ਸੋ ਬੁਰਾ ਹਾਲ ਹੈ ਜਿਹੜਾ ਇਸ ਵਕਤ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਦੇ ਜਿਹੜਾ ਹੁਣ ੱਤਕਾ ਹੋਇਆ ਅਰਵਿੰਦ ਕੇਜਰੀਵਾਲ ਤੇ ਆਪਣੇ ਲੋਕਾਂ ਦੀ ਤਾਂ ਵੈਸੇ ਆਦਤ ਹੈ ਜਿਹਦੇ ਨਾਲ ੱਤਕਾ ਹੁੰਦਾ ਆਪਾਂ ਉਹਦੇ ਨਾਲ ਖੜਦੇ ਆ ਤੇ ਲੋਕਾਂ ਨੇ ਜੇ ਕਿਸੇ ਦੇ ਮਨਚ ਕੋਈ ਗੱਲ ਹੈਗੀ ਵੀ ਸੀ ਪਰ ਉਹਨੇ ਕਹਿੰਦੇ ਆਹ ਕੰਮ ੱਤਕਾ ਹੋਇਆ ਤਾਂ ਲੋਕ ਨਾਲ ਖੜ ਗਏ ਨੇ ਦੁਬਾਰਾ ਯਾਰ ਨਾ ਵੋਟਾਂ ਦੀ ਗਿਣਤੀ ਮਤ ਸਕਦੀ ਨਹੀਂ ਕਿ ਤਸ ਵੀਟਾਂ ਦੀ ਗਿਣਤੀ ਹਮੇਸ਼ਾ ਉਹੀ ਮੈਂ ਕਹਿ ਰਿਹਾ ਨਾ ਕਿ ਸਾਡੇ ਪੰਜਾਬ ਦਾ ਜਿਹੜਾ ਖੂਨ ਹੈ ਇਹ ਧਰਤੀ ਹੈ ਹਮੇਸ਼ਾ ਉਹਨਾਂ ਲੋਕਾਂ ਨਾਲ ਖੜਦੀ ਜਿਹਨਾਂ ਤੱਕਾ ਹੁੰਦਾ ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਤੱਕਾ ਹੋਇਆ ਹੈ ਤਾਂ ਲੋਕ ਜਿਹੜਾ ਉਹ ਨਾਲ ਖੜਨ